ਐਵੇਂ ਨਾ ਕਰੀ।
ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਹਾਂ, ਤੇ ਅੱਜ ਉਹ ਕੋਲ ਕੀ ਕਿਹਦੇ ਤੇ ਦਿਖਾਣਾ ਸੂਟਾਂ ਦੀ ਕਲੈਕਸ਼ਨ?
ਤੇ ਅੱਜ ਰਮਨ ਨੇ ਆਪਣੇ ਸੂਟ ਦਿਖਾਉਣੇ ਆ, ਸੂਟਾਂ ਦੀ ਕਲੈਕਸ਼ਨ।
ਸੂਟ ਅਜੇ ਮੈਂ ਕੱਢਣੇ ਆ ਬੜੇ ਸਾਰੇ ਆ ਨਾ, ਤਾਂ ਕਰਕੇ।
ਹੂੰ ਅਮਨ ਪਾਰਟੀ ਤੇ ਵਿਆਹ ਦਿੱਤੀ ਹੈ ਨਾ ਬਾਹਰ।
ਆ ਮੈਂ ਗਾਊਨ ਕੱਢਿਆ ਅੱਜ ਆਪਣੇ ਵਿਆਹ ਦਾ, ਵਿਆਹ ਤੇ ਆ ਗਾਊਨ ਕੱਢਿਆ, ਪਰ ਆ ਖੁੱਲਾ ਕਰਨਾ ਹੈ।
ਪਤਲੀ ਹੋ ਗਈ ਨਾ, ਪਤਲੀ ਹੋ ਗਈ ਨਾ।
ਹਾਂ, ਪਤਲੀ ਬਹੁਤੀ ਹੋ ਗਈ ਮੈਂ, ਤਾਂ ਕਰਕੇ ਆਣਾ ਨਹੀਂ।
ਆਹੋ, ਮੋਟਾ ਮੋਟਾ ਮੈਨੂੰ ਕਹੀ ਜਾਂਦੀ ਨੇ।
ਪਰ ਆ ਖੁੱਲਾ ਹੋ ਜੇ ਨਾ ਤੇ ਮੈਂ ਪਾ ਲੂੰ, ਕੋਈ ਵਿਆਹ ਫੰਕਸ਼ਨ ਆਵੇ ਤੇ ਹੈ ਪਾ ਲੂੰਗੀ ਨਾ।
ਹੂੰ ਹੂੰ
ਸੋਹਣਾ ਹੈ ਨਾ ਕਲਰ, ਬੜਾ ਵਧੀਆ ਲੱਗਾ ਸੀ ਮੈਨੂੰ। ਸੂਟਾਂ ਦੀ ਕਲੈਕਸ਼ਨ ਅਸੀਂ ਦਿਖਾਵਾਂਗੇ, ਮੈਂ ਹਜੇ ਕੱਢਣੇ ਨੇ। ਬਾਕੀ ਤੁਹਾਡੇ ਭਾਜੀ ਨੂੰ ਮੈਂ ਕਹਿ ਰਹੀ ਅੱਜ ਬਹੁਤ ਸੋਹਣੀ ਧੁੱਪ ਨਿਕਲੀ ਪਈ ਹੈ ਤੇ ਬਾਹਰ ਚਲੇ ਜਾਓ ਤੇ ਆਪਣਾ ਜੋ ਕੰਮ ਹੈ ਕਰਨ ਵਾਲੇ ਬਾਹਰ ਦੇ ਹਨਾ ਉਹ ਕਰ ਲਓ। ਤੇ ਇੱਥੇ ਅਸੀਂ ਕੰਬਲ ਹੀ ਨਹੀਂ ਛੱਡਣਾ, ਦੇਖ ਲਓ, ਅਸੀਂ ਕੰਬਲ ਛੱਡਣਾ ਹੀ ਨਹੀਂ, ਕੰਬਲ ਨਾਲ ਸਾਨੂੰ ਬਹੁਤ ਜ਼ਿਆਦਾ ਪਿਆਰ ਹੈ। ਤੇ ਜੇ ਹੁਣ ਨਾ ਉੱਠੇ ਤੇ ਮੇਰੇ ਸ਼ਲੋਕ ਸ਼ੁਰੂ ਹੋ ਜਾਣੇ ਨੇ। ਪਰਸੋਂ ਵੀ ਸ਼ਲੋਕ ਸੁਣੇ ਸੀ ਨਾ, ਤੇ ਤੁਸੀਂ ਵੀ ਸੁਣਾਏ ਸੀ ਕਿੰਨੇ ਸ਼ਲੋਕ ਹਨਾ, ਗੰਦੇ ਗੰਦੇ।
ਹੂੰ ਹੂੰ ਹੂੰ
ਹੁਣ ਕੰਬਲ ਜੋੜ ਲਿਓ ਪਹਿਲੇ ਮੋਟੇ ਆਪਣਾ
ਆਣਾ ਪਾਵਾਂ?
ਤੇ ਪਾ ਲਓ।
ਨਹੀਂ, ਰਹਿਣ ਦਿੰਦਾ ਮੈਂ।
ਕਿਉਂ ਕਿਉਂ?
ਹੂੰ
ਕੱਲ ਦਸਵੀਂ ਹੈਗੀ ਹੈ ਫਿਰ, ਚੱਲ ਕੱਲ ਤੇ ਧੁੱਪ ਨਹੀਂ, ਫਿਰ ਉਹੀ ਗੱਲ ਨਾ, ਆਂਟੀ ਅੱਜ ਕੱਪੜੇ ਧੋ ਜਾਂਦੇ ਤੇ ਫਿਰ ਕੱਲ ਨਾ ਧੁੱਪਦੇ, ਇੱਕ ਦੋ ਕੰਮ ਫਿਰ ਕੰਮ ਵੱਧ ਜਾਂਦਾ ਹੈ।
ਹੂੰ
ਹੂੰ ਹੁਣ ਉੱਠੋ ਤੇ ਚਲੋ ਬਾਹਰ ਚੱਲੀਏ, ਬਹੁਤ ਸੋਹਣਾ ਧੁ ਧੁੱਪ ਨਿਕਲੀ ਹੋਈ ਹੈ, ਧੁੱਪ ਦਾ ਆਨੰਦ ਮਾਣ ਲਓ ਥੋੜ੍ਹਾ ਜਿਹਾ ਜਾ ਜਾ ਕੇ।
ਆ ਇੱਧਰ ਨੂੰ ਨਾ ਕੈਮਰਾ ਕਰੀ ਹੁਣ ਮੇਰੇ ਨੂੰ।
ਕਹਿੰਦੇ ਤਾਂ ਮੇਰੇ ਵੱਲ ਕੈਮਰਾ ਨਾ ਕਰੀ। ਜਪਨੂਰ ਗਈ ਹੈ ਬਾਹਰ ਘੁੰਮਣ ਵਾਸਤੇ ਤੇ ਅਸੀਂ ਹੁਣ ਸੋਚ ਰਹੇ ਅੱਜ ਬਾਘੇ ਪੁਰਾਣੇ ਜਾਣ ਨੂੰ। ਤੁਹਾਡੇ ਭਾਜੀ ਲੈ ਗਏ ਤੇ ਕਿਵੇਂ?
ਆਹੋ, ਇੱਧਰ ਨੂੰ ਨਾ ਕਰੀ,
ਨਹੀਂ, ਸਾਰਿਆਂ ਨੇ ਨਾ ਬਹੁਤ ਪੁੱਛਿਆ ਕਿ ਤੁਹਾਡੀ ਨਨਾਣ ਦੇ ਘਰ ਕੀ ਹੋਇਆ ਏ ਹਨਾ, ਤੇ ਉਹਨਾਂ ਦੇ ਘਰ ਬੇਬੀ ਹੋਇਆ ਏ, ਲੜ ਕੁੜੀ ਕੁੜੀ ਹੋਈ ਹੈ, ਬੇਬੀ ਗਰਲ ਹੋਈ ਹੈ।
ਨਹੀਂ, ਫੇਰ ਫੇਰ
ਤੇ ਕਈਆਂ ਨੂੰ ਸ਼ਾਇਦ ਪਤਾ ਵੀ ਲੱਗ ਗਿਆ ਸੀ ਤੇ ਕਈਆਂ ਨੂੰ ਸ਼ਾਇਦ ਨਹੀਂ ਵੀ ਪਤਾ ਲੱਗਾ। ਅੱਜ ਇੰਨਾ ਲੇਟ ਕਿਉਂ ਦੱਸਿਆ ਅਸੀਂ, ਉਹਦਾ ਰੀਜ਼ਨ ਇਹ ਸੀ ਕਿ ਜਦੋਂ ਬੇਬੀ ਹੋਇਆ ਸੀ ਨਾ ਤੇ ਉਹ ਬਿਮਾਰ ਸੀ, ਬਿਮਾਰ ਨਹੀਂ ਸੀ ਮਤਲਬ ਕਮਜ਼ੋਰ ਸੀ, ਕਮਜ਼ੋਰ ਕਰਕੇ ਚਲੋ ਆਪਣਾ ਦੋ ਤਿੰਨ ਹੋਸਪਿਟਲ ਰਹੇ। ਫਿਰ ਇੱਕ ਮੇਰੀ ਨਨਾਣ ਜਿਹੜੀ ਹੈ ਰਮਨ, ਉਹਦਾ ਉਹਦੀ ਜਿਹੜੀ ਸੱਸ ਹੈ ਨਾ, ਸੱਸੂ ਮਾਂ, ਉਹ ਦੂਰ ਰਹਿੰਦੇ ਨੇ ਤੇ ਉਹ ਫਿਰ ਰਮਨ ਦਾ ਕਰਨ ਵਾਲਾ ਕੋਈ ਨਹੀਂ ਸੀ ਨੇੜੇ ਤੇੜੇ ਹੈ ਨਾ, ਤੇ ਤਾਂ ਕਰਕੇ ਉਹ ਨਾ ਆਪਣਾ ਉੱਥੇ ਆਪਣੀ ਸਾਸੂ ਮਾਂ ਕੋਲ ਚਲੇ ਗਏ ਸੀ ਦੂਰ ਮੋਗੇ, ਮਤਲਬ ਦੂਰ। ਤੇ ਆਪਾਂ ਰੋਜ਼ ਰੋਜ਼ ਜਾਂ ਵਿੱਚ ਕਿਤੇ ਜਾ ਨਹੀਂ ਸਕਦੇ ਸੀ ਉਹਨੂੰ ਮਿਲਣ ਵਾਸਤੇ।
ਕਿਉਂਕਿ ਆਪਣੇ ਕੋਲ ਤਾਂ ਆਪ ਸੋਡਾ ਭਾਲੂਗਾ।
ਹਾਂ, ਨੇੜੇ ਹੁੰਦੀ ਬਾਘੇ ਪੁਰਾਣੀ ਰਹਿੰਦੀ ਆ, ਉਹਦੀ ਸੱਸੂ ਮਾਂ ਇੱਧਰ ਆ ਜਾਂਦੇ ਮੰਮੀ ਹੈ ਨਾ, ਤੇ ਚਲੋ ਆਪਾਂ ਮਿਲਣ ਚਲੇ ਜਾਂਦੇ।
ਇੱਥੇ ਮੈਂ ਵੜਨੇ ਦੇਣੀ ਸੀ।
ਤੇ ਉਹ ਦੂਰ ਸਨ, ਉਹਦੇ ਕਰਕੇ ਹੁਣ ਉਹ ਆਏ ਨੇ, ਜਿਵੇਂ ਕਹਿ ਲਓ ਸਵਾ ਮਹੀਨਾ ਜਦੋਂ ਪੂਰਾ ਹੋ ਜਾਂਦਾ ਹੈ ਨਾ, ਤੇ ਉਹ ਹੋ ਗਿਆ ਏ ਨਵੇਂ ਸਾਲ ਤੇ ਹੋ ਗਿਆ ਸੀ ਪੂਰਾ, ਤੇ ਚਲੋ ਹੁਣ ਉੱਤੇ ਚਾਰ ਪੰਜ ਦਿਨ ਟੱਪ ਗਏ ਨੇ, ਹਨਾ, ਸੱਤ ਦਿਨ। ਤੇ ਅਸੀਂ ਹੁਣ ਕੱਲ੍ਹ ਦਸਵੀਂ ਹੈਗੀ ਹੈ ਤੇ ਪਰਸੋਂ ਅਸੀਂ ਉਹਨਾਂ ਨੂੰ ਮਿਲਣ ਜਾਵਾਂਗੇ ਤੇ ਤੁਹਾਨੂੰ ਉੱਥੇ ਦਿਖਾਵਾਂਗੇ ਬੇਬੀ ਦਾ, ਬੇਬੀ ਨੂੰ ਵੀ ਦਿਖਾਵਾਂਗੇ, ਕਿਉਂਕਿ ਹੁਣ ਉਹ ਆਪਾਂ ਵੀ ਨਹੀਂ ਵੇਖੀ ਉਦੋਂ ਦੀ ਦੋ, ਕਿਉਂਕਿ ਮਹੀਨਾ ਡੇਢ ਸਵਾ ਮਹੀਨੇ ਤੇ ਹੀ ਤੇ ਹੋਏਗੀ, ਤੇ ਅਸੀਂ ਵੀ ਨਹੀਂ ਵੇਖੀ, ਤੇ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਬੇਬੀ ਵੀ। ਤੇ ਬੇਬੀ ਗਰਲ ਹੋਈ ਹੈ, ਉਹ ਵੱਡੀ ਹੋ ਗਈ ਥੋੜ੍ਹੀ ਜਿਹੀ ਹੁਣ ਗੱਲਾਂ ਗੁੱਲਾਂ, ਕਿਉਂਕਿ ਵੀਡੀਓ ਕਾਲ 'ਚ ਜਦੋਂ ਦੇਖੋ ਤੇ ਜਪਨੂਰ ਵਰਗੀ ਹੈ। ਜਪਨੂਰ ਤੁਸੀਂ ਦੇਖੀ ਹੈ, ਜਪਨੂਰ ਵਰਗਾ ਹੀ ਹੈ ਤੇ ਬਹੁਤ ਕਿਊਟ ਹੈ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਕਿ ਤੁਸੀਂ ਠੀਕ ਠਾਕ ਹੋਵੋਗੇ।
ਤੁਹਾਨੂੰ ਦਿਖਾਵਾਂਗੇ ਉੱਥੇ।
ਤੇ ਅਸੀਂ ਬੈਠੇ ਆ ਕੋਠੇ ਤੇ, ਜਪਨੂਰ ਦੀ ਨਹਾਉਣ ਦੀ ਤਿਆਰੀ ਆ। ਮੰਮਾ ਜਪਨੂਰ ਦੇ ਲੈਣ ਗਏ ਵਾ ਪਾਣੀ ਤੇ ਜਪਨੂਰ ਤੋੜੀ ਜਾਂਦਾ ਢੱਕਣ, ਤੇ ਇਹ ਬਹੁਤ ਖਤਰਨਾਕ ਬੰਦਾ ਤੇ ਮਸਾਂ ਮਸਾਂ ਹੀ ਫੜੀਦਾ, ਤੇ ਹੁਣ ਇਹ ਨਹਾਉਣ ਤੋਂ ਵੀ ਟਲੂਗਾ। ਤੇ ਅੱਜ ਧੁੱਪ ਬਹੁਤ ਸੋਹਣੀ ਤੇ ਪਿਆਰੀ ਪਿਆਰੀ ਨਿਕਲੀ ਵੀ ਆ, ਤੇ ਕਿਆ ਬਾਤਾਂ ਹੀ ਆ, ਧੁੱਪ ਤਾਂ ਸਰਾ ਕਰਾਤਾ ਧੁੱਪ ਨੇ ਤਾਂ ਅੱਜ ਐਸਾ ਫੈਨ। ਤੇ ਆਹ ਦੇਖੋ ਜਪਨੂਰ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੋਲ ਦਿਓ, ਸਤਿ ਸ਼੍ਰੀ ਅਕਾਲ। ਚਲੋ ਫਿਰ ਵਾਹਿਗੁਰੂ ਕਹਿ ਦਿਓ, ਵਾਹਿਗੁਰੂ ਕਹਿ ਦਿਓ। ਪਾਪਾ ਜੀ ਕਿਵੇਂ ਕਹਿੰਦੇ ਹੁੰਦੇ? ਹੂੰ ਲਓ ਜੀ, ਸੱਤ ਤੇ ਕਿਸੇ ਦੀ ਕਣਕ ਸੁੱਕਣੇ ਪਾਈ ਵੀ ਆ, ਕੋਈ ਪਤੰਗ ਚੜਾਈ ਜਾਂਦਾ। ਆ ਦੇਖੋ, ਤੇ ਉਹ ਪਤੰਗ ਚੜੀ ਜਾਂਦਾ, ਕਿਸੇ ਦੇ ਕੱਪੜੇ ਸੁੱਕਣੇ ਪਏ ਵੇ ਆ। ਕਿਆ ਮੌਸਮ ਆ। ਤੇ ਰਮਨ ਹੁਣ ਇੱਥੋਂ ਦੀ ਆਊਗੀ, ਆਪਾਂ ਦਿਖਾਉਂਦੇ ਆ ਤੁਹਾਨੂੰ। ਕੱਪੜੇ ਕੁਪੜੇ ਆਪਣੇ ਵੀ ਸੁੱਕਣੇ ਪਾਏ ਵੇ ਆ। ਆਹ ਦੇਖੋ ਕੰਧਾਂ ਤੇ ਪਾਣੀ ਲੈ ਕੇ ਆ ਜਾ। ਥੱਕ ਗਈ ਐਡੀ ਛੇਤੀ? ਪਾਣੀ ਬਾਹਲਾ ਨਹੀਂ ਗਾ ਆਇਆ।
ਤੇ ਜਪਨੂਰ ਨੂੰ ਹੀ ਨਵਾਉਣਾ, ਗਰਮ ਪਤਾ ਕਿੰਨਾ, ਬਾਲਟੀ 'ਚ ਪਾ ਕੇ ਠੰਡਾ ਵੀ ਤਾਂ ਪਾਉਣਾ।
ਅੱਛਾ ਫੇਰ ਠੀਕ ਆ। ਅੱਛਾ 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 ਅੱਛਾ। ਲਓ ਜੀ, ਜਪਨੂਰ ਦਾ ਆ ਗਿਆ ਪਾਣੀ ਤੇ ਬੈਗ 'ਚ ਆ ਗਿਆ ਸਮਾਨ, ਸਾਬਣ, ਸਵਾਜ, ਸਾਰਾ ਕੁਛ।
ਬੈਗ 'ਚ ਸਮਾਨ ਲੈ ਆਂਦਾ ਮੈਂ। ਚਲੋ ਨਹਾਉਣ ਦੀਆਂ ਕਰੋ ਤਿਆਰੀਆਂ।
ਤਾਂ ਹੁਣ ਜਪਨੂਰ ਨੂੰ ਨਵਾ ਕੇ ਫਿਰ ਤੁਹਾਨੂੰ ਰੂਬਰੂ ਕਰਦੇ ਆ ਤੁਹਾਡੇ। ਵਾਲ ਵਾਲਾ
ਰੁਕ ਜਾ, ਮੈਂ ਖਵਾਉਣੀ ਆ। ਆ ਲੈ,
ਆਹਾ ਹਾ ਹਾ ਹਾ।
ਉਵੇਂ ਇਹਨਾਂ ਡੋ ਡੁੱਲਣਾ ਮਾੜਾ ਜਿਹਾ ਹੀ ਪਾਤਾ,
ਨਹੀਂ ਨਹੀਂ, ਹੋਰ ਨਹੀਂ ਖਾਣਾਗਾ।
ਲੜਨਾ ਥੋੜੀ ਪੈ ਜਾਏਗੀ ਇੱਕ ਹੀ ਚੀਜ਼ ਪਿੱਛੇ। ਲੈ, ਖੋਲ, ਆਪੇ ਖੋਲ ਲਓ ਫਿਰ। ਮੈਂ ਸਿਰ ਵਾਂਦਾ। ਦੋ ਜੂੰਡੀਆਂ ਕਰਾਏ ਕਿੰਨੇ ਦਿਨ ਹੋ ਗਏ ਆ?
ਏ, ਮੈਂ ਤਾਂ ਨਹੀਂ ਖੁੱਲਦੀ। ਉਹ ਹਰਪ੍ਰੀਤ ਖੋਲੇਗਾ, ਹਰਪ੍ਰੀਤ ਹਰਪ੍ਰੀਤ ਨੂੰ ਭੇਜਦਾ।
ਪਹਿਲਾਂ ਜੂੜੀ ਕਰਾ, ਫੇਰ ਦਊਂਗਾ।
ਪਾਪਾ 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 ਬਾਜ਼ਾਰ ਲੈ ਕੇ ਜਾਣਗੇ ਫਿਰ।
ਜੂੜੀ ਕਰਾ ਲਾ।
ਕਿੰਨੀਆਂ ਕਰਾਂ? ਇੱਕ ਕਰਾਂ, ਦੋ ਕਰਾਂ? ਰਬੜ ਤੇ ਹੈ ਨਹੀਂ।
ਇੱਕ ਕਰ ਦੇ, ਦੋ ਹੁਣ ਰੱਸੀ ਨਾ ਕਰ ਦੇਂਗੀ। ਚਲੋ ਚਲੋ ਚਲੋ, ਕਰਾਓ ਜੂੜੀ ਜੂੜੀ।
ਮੈਨੂੰ ਹੀ ਇੱਧਰ ਹੋਣਾ ਪਏਗਾ।
ਜੂਪੂ।
ਉਹ ਦੇਖੀ, ਉਹ ਦੇਖੀ, ਦੇਖੀ, ਕੈਟੀ ਆਏਗੀ ਹੁਣੇ।
ਓਏ ਓਏ, ਬ- ਬਿੱਲੀ ਆ ਗਈ, ਆ ਗਈ, ਆ ਗਈ। ਕੈਟੀ ਕੂਟੀ ਕਿਹੜੀ ਹੁੰਦੀ ਆ?
ਇੱਧਰ ਦੇਖੀ, ਮੰਮਾ ਵੱਲ ਦੇਖੀ, ਮੰਮਾ ਵੱਲ।
ਸਾਡੀ ਤਾਂ ਬਿੱਲੂ ਹੀ ਹੁੰਦੀ ਆ। ਤੇ ਆ ਗਈ, ਆ ਗਈ। ਪਿੰਡਾਂ ਵਾਲਿਆਂ ਦੀ ਬਿੱਲੀ ਹੁੰਦੀ ਆ, ਸ਼ਹਿਰਾਂ ਵਾਲਿਆਂ ਦੀ ਕੇਟੀ ਹੁੰਦੀ ਆ। ਉਹ ਮਸਾਂ ਮਸਾਂ ਕੀਤੀ ਸੀ ਤੇ ਖੋਲ ਕੇ ਉਹ ਮਾਰੀ। ਮੈਂ ਮੈਂ ਰੋਟੀ ਲੈ ਆਈ ਜਗਾ, ਗਲਾਸ ਲਿਆਈ ਇੱਕ ਪਾਣੀ ਪੀਣ ਵਾਸਤੇ।
ਮੈਂ ਰੋਟੀ ਲੈ ਰਹੀ, ਇਹਨੂੰ ਥੱਲੇ ਨਾ ਉਤਰਨ ਦਿਓ।
ਚੰਗਾ, ਇਹਨੂੰ ਮੈਂ ਨੱਪ ਕੇ ਰੱਖਦਾ ਇੱਥੇ। ਨੂਰੇ, ਆਵੇ, ਆਪਾਂ ਫੋਨ ਵੇਖ ਗਈ। ਆਵੇ ਜੱਪੇ, ਮਗਰ ਨਾ ਲੱਗ ਜਾ ਕਰ।
ਸ਼ਾਇਦ ਦੀ ਸੀਸੀ ਕਿੱਥੇ ਹੈ?
ਆਵੇ।
ਐਵੇਂ ਬੋਲੀ ਥੋੜੀ ਦੂਰ ਹੋ।
ਮੈਂ ਨਾ ਅਮ, ਇੱਕ ਦੋ ਦਿਨ ਹੋ ਗਏ ਵੀਡੀਓ ਪਾਈ ਸੀ ਤੇ ਉਹ ਤਾਂ ਇੱਕ ਕੋਈ ਬੱਚਾ, ਬੱਚੇ ਵੇਖਦੇ ਆ ਨਾ, ਤੁਹਾਨੂੰ ਪਤਾ ਬੱਚੇ ਵੇਖਦੇ ਆ, ਕੁੜੀਆਂ ਵੇਖਦੀਆਂ ਸਾਡੀਆਂ ਵੀਡੀਓ ਹਨਾ, ਇਸ ਕਰਕੇ ਮੈਂ ਪਾਈ ਸੀਗੀ ਹਨਾ।
ਆ ਲੈ ਹੈਂ, ਇੱਥੇ ਲਗਾਓ।
ਤੇ ਕੋਈ ਮੈਂ ਮਾੜੀ ਚੰਗੀ ਗੱਲ ਨਹੀਂ ਕਹੀ ਉਹਦੇ ਵਿੱਚ, ਚੰਗੀਆਂ ਗੱਲਾਂ ਹੀ ਕਹੀਆਂ ਹਨਾ। ਤੇ ਤੁਸੀਂ ਦੱਸ ਦਿਓ ਵੀ ਕਿਸੇ ਦੇ ਧੀ ਪੁੱਤ ਨੂੰ ਸਮਝਾਉਣਾ ਹਨਾ। ਤੇ ਅਸੀਂ ਤਾਂ ਜਿਹੜੇ ਦੌਰ ਵੇ ਦੀ ਲੰਘੇ ਵੇ ਆ ਤੇ ਲੰਘੇ ਵੇ ਆ, ਤੇ ਬਾਕੀ ਉਹ ਦੌਰ ਵੇ ਦੀ ਆਪਣੇ ਗਾਂਹ ਬੱਚੇ ਨਾ ਲੰਘਣ ਹਨਾ। ਤੇ ਇਹਦੇ ਵਿੱਚ ਕੀ ਗਲਤ ਆ ਹਨਾ? ਕੁਝ ਕੁ ਚੁਗਲਖੋਰ ਜਨਾਨੀਆਂ ਸਾਡੇ ਪਿੰਡ 'ਚ ਆ, ਠੀਕ ਹੈ, ਬੈਠੀਆਂ ਵੀ ਉਹ ਆਏ ਆ ਵੀ ਉਹਨਾਂ ਨੂੰ ਆਏ ਆ ਵੀ ਇਹ ਹੁਣ ਟਿਕ ਟਕਾ ਕਿਵੇਂ ਹੋ ਗਿਆ ਇਹਨਾਂ ਦੇ ਘਰ 'ਚ। ਉਹ ਗਾਂਹ ਦੀ ਗਾਂਹ ਉਂਗਲਾਂ ਲਾਈ ਜਾਂਦੇ, ਫਲਾਣੀਆਂ ਤੈਨੂੰ ਕਿਹਾ ਇਹਨੇ, ਫਲਾਣੀਆਂ ਤੈਨੂੰ ਕਿਹਾ ਉਹਨਾਂ ਨੇ ਹਨਾ। ਇਸ ਕਰਕੇ ਵੀ ਉਹ ਚੁਗਲਖੋਰ ਜਨਾਨੀਆਂ ਜਿਹੜੀਆਂ, ਬਾਜ਼ ਆ ਜਾਓ, ਠੀਕ ਆ ਕਿ ਨਹੀਂ? ਮੈਂ ਕਿਸੇ ਦੇ ਖਿਲਾਫ ਵੀਡੀਓ ਨਹੀਂ ਪਾਈ ਸੀ, ਨਾ ਮੈਨੂੰ ਲੋੜ ਆ ਤੇ ਨਾ ਅਸੀਂ ਕਿਸੇ ਨਾਲ ਲੜੇ ਬੋਲੇ ਆ, ਨਾ ਘਰੇ ਲੜੇ ਬੋਲੇ ਅਸੀਂ ਹਨਾ। ਤੇ ਜੇ ਕੋਈ ਗੱਲ ਹੁੰਦੀ ਆ, ਬਾਕੀ ਕ- ਕੋਈ ਘਰ ਦਾ ਇਸ਼ੂ ਆ, ਜਿਹੜਾ ਘਰ ਦੀ ਕੋਈ ਗੱਲ ਆ, ਐਡਾ ਬੇਵਕੂਫ ਨਹੀਂ ਮੈਂ ਵੀ ਅਸੀਂ ਨੈੱਟ 'ਤੇ ਲਿਆਵਾਂਗੇ ਕੋਈ ਘਰ ਦਾ ਇਸ਼ੂ ਹਨਾ। ਤੇ ਬਾਕੀ ਚੱਲਦੇ ਪਹਿਲਾਂ ਹੋ ਗਿਆ ਸੀਗਾ, ਉਹ ਉਹ ਵੀ ਸਾਨੂੰ ਆਪਦੀ ਜਾਨ ਦੀ ਸੇਫਟੀ ਲਈ ਪਾਉਣੀ ਪੈ ਗਈ ਸੀਗੀ।
ਉਹ ਇੱਕ ਟਾਈਮ ਪਹਿਲੇ ਹੋ ਗਿਆ ਸੀ, ਇਹੋ ਜਿਹੀ ਕੰਡੀਸ਼ਨ ਆ ਗਈ, ਕੰਡੀਸ਼ਨ ਸੀ।
ਤੇ ਹੁਣ ਇੱਦਾਂ ਦੀ ਕੋਈ ਗੱਲ ਨਹੀਂ ਗੀ ਹਨਾ। ਤੇ ਉਹ ਚੁਗਲਖੋਰ ਜਨਾਨੀਆਂ ਜਿਹੜੀਆਂ, ਤੇ ਵੀ ਉਹ ਆਪਦਾ ਨਾ ਥੋੜ੍ਹਾ ਜਿਹਾ ਜ਼ਬਾਨ 'ਤੇ ਕੰਟਰੋਲ ਕਰ ਲੈਣ, ਠੀਕ ਹੈ। ਤੇ ਜਾਂ ਹਾਂ ਤੁਸੀਂ ਮੇਰੇ ਘਰੇ ਆ ਜਾਓ ਤੇ ਤੁਸੀਂ ਤੁਹਾਨੂੰ ਪਤਾ ਲੱਗ ਜੂ ਕਿੰਨੀਆਂ ਕੁ ਰੋਟੀਆਂ ਸਾਡੇ ਲਾਹੁਣ ਵਾਲੀਆਂ ਹੁੰਦੀਆਂ ਗੀਆਂ ਹਨਾ, ਤੇ ਕੀ ਕੁਛ ਕਰਨ ਵਾਲਾ ਹੁੰਦਾ ਗਾ ਹਨਾ।
ਹੂੰ
ਤੇ ਕੀ ਅਸੀਂ ਰੋਟੀਆਂ ਪਿੱਛੇ ਲੜਾਂਗੇ? ਠੀਕ ਹੈ, ਦਸ ਰੋਟੀਆਂ ਸਾਡੇ ਘਰੇ ਪੱਕਦੀਆਂ, ਅਸੀਂ ਰੋਟੀਆਂ ਪਿੱਛੇ ਕੁੱਕੜ ਐਵੇਂ ਠੁੰਗੋ ਠੁੰਗੀ ਹੋਈ ਜਾਣ? ਤੁਹਾਡੇ ਵਰਗੀਆਂ ਪਾਗਲਾਂ ਲੜਾਉਂਦੀਆਂ ਹਨਾ, ਘਰਾਂ ਦੇ ਘਰ ਪਾੜ ਦਿੰਦੀਆਂ, ਜਿਹੜੀਆਂ ਪੱਥਰ ਪਾੜ ਦਿੰਦੀਆਂ ਜਨਾਨੀਆਂ ਹਨਾ। ਤੇ ਅਸੀਂ ਦਸ ਰੋਟੀਆਂ ਪਿੱਛੇ ਥੋੜ੍ਹਾ ਲੜਾਂਗੇ ਕਿਸੇ ਨਾਲ, ਜਾਂ ਆਪਸ ਵਿੱਚ ਭੈਣ ਭਾਈ ਲੜਾਂਗੇ, ਜਾਂ ਮੇਰੇ ਘਰਾਂ ਵਾਲੀ ਕਿਸੇ ਨਾਲ ਲੜੂਗੀ ਹਨਾ।
ਉਹ ਚਾਦਰ ਅੰਦਰ ਰੱਖਣੀ ਹੈ।
ਠੀਕ ਹੈ, ਤੇ ਬਾਕੀ ਸੰਕੋਚ ਜੇ ਕੋਈ ਹੈ ਨਹੀਂ ਗੀ ਟਿਕਦੀ, ਉਹ ਮੇਰੇ ਕੋਲ ਘਰੇ ਆ ਸਕਦੀ ਹੈ, ਮੇਰੇ ਨਾਲ ਗੱਲ ਕਰ ਸਕਦੀ ਹੈ। ਤੇ ਮੈਂ ਭੜਕਾਉਣ ਵਾਲੀਆਂ ਨੂੰ ਮੈਂ ਇਹ ਸਲਾਹ ਦਿੰਦਾ ਵੀ ਆਪਦੇ ਘਰ 'ਚ ਝਾਤੀ ਮਾਰੋ, ਨਾ ਕਿ ਕਿਸੇ ਦੇ ਘਰ ਦੇ ਵਿੱਚ ਅੱਗ ਪਾਓ ਬਿਨਾਂ ਗੱਲ ਤੋਂ, ਤੇ ਅੱਗ ਪਾ ਕੇ ਤਮਾਸ਼ਾ ਦੇਖਣ ਵਾਲੀ ਗੱਲ ਨਾ ਕਰੋ।
ਭੜਕਾਣਾ ਬੰਦ ਕਰਨ।
ਠੀਕ ਹੈ, ਮੈਂ ਨਾ ਤਾਂ ਐਡਾ ਪਾਗਲ ਆ ਕਿਸੇ ਨਾਲ ਲੜੂੰਗਾ ਬਿਨਾਂ ਵਜ੍ਹਾ ਤੋਂ, ਤੇ ਨਾ ਮੈਂ ਐਡਾ ਪਾਗਲ ਆ ਵੀ ਕਿਸੇ ਨੂੰ ਦੀ ਇੱਜ਼ਤ ਉਛਾਲੂੰਗਾ ਵੀਡੀਓ ਦੇ ਵਿੱਚ, ਸੋਸ਼ਲ ਮੀਡੀਆ 'ਤੇ, ਭਲਾ ਮੇਰਾ ਆਂਢ ਗੁਆਂਢ ਆ, ਆਪਣਾ ਭੈਣ ਭਾਈ ਆ, ਆਪਣਾ ਕੋਈ ਵੀ ਆ, ਭਲਾ ਮੇਰੇ ਮੇਰੀ ਰਮਨ ਵਾਈਫ ਆ, ਭਲਾ ਮੈਂ ਆ ਜਾਂ ਕੁਛ ਵੀ ਆ ਹੈ ਨਾ, ਇੱਦਾਂ ਦਾ ਕੋਈ ਗੱਲ ਨਹੀਂ। ਠੀਕ ਹੈ, ਤੇ ਬਾਜ ਆਇਓ। ਇਹ ਪਿੰਡ ਦੀਆਂ ਜਨਾਨੀਆਂ ਨੂੰ ਮੈਂ ਕਹਿੰਦਾ, ਜਿਹੜੀਆਂ ਚੁਗਲਖੋਰ ਆ, ਸਾਰੀਆਂ ਨੂੰ ਨਹੀਂ, ਜਿਹੜੀਆਂ ਹੈਗੀਆਂ ਇੱਦਾਂ ਦੀਆਂ, ਠੀਕ ਹੈ, ਤੇ ਉਹ ਚੁਗਲਖੋਰ ਆਪਦੀ ਜ਼ੁਬਾਨ 'ਤੇ ਕੰਟਰੋਲ ਕਰ ਲੈਣ ਤੇ ਜਾਂ ਗੁਰਦੁਆਰੇ ਭਾਈ।
ਜਿਹੜੀਆਂ ਹੈਗੀਆਂ। ਤੇ ਜਿੰਦੇ ਦਾ ਪਤਾ ਹੀ ਹੈ ਫਿਰ ਪਿੰਡ ਵਾਲਿਆਂ ਨੂੰ।
ਨਹੀਂ, ਮੇਰਾ ਪਤਾ ਹੀ ਆ ਤੁਹਾਨੂੰ ਕਿਹੋ ਜਿਹਾ ਮੈਂ ਹੈ ਨਾ।